ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ vlog ਦੇ ਵਿੱਚ। ਸੋ ਅਸੀਂ ਜਾ ਰਹੇ ਹਾਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ, ਰੋਜ਼ ਦੀ ਰੁਟੀਨ ਹੈ। ਤੇ ਉਸ ਤੋਂ ਬਾਅਦ ਅੱਜ ਜਾਣਾ ਸੀ ਅਸੀਂ ਦ ਲਾਫ ਕਲੱਬ ਚੰਡੀਗੜ੍ਹ, ਮਨਪ੍ਰੀਤ ਭਾਜੀ ਦਾ ਸ਼ੋਅ ਸੀਗਾ ਤੇ ਉਹ ਵੇਖਣ ਗਏ ਤੇ ਸ਼ੋਅ ਇੰਨਾ ਔਸਮ ਸੀ। ਤੇ ਉਸ ਤੋਂ ਬਾਅਦ ਮੇਰੇ ਵੀ ਉੱਥੇ ਮੈਨੂੰ ਇੱਕ ਦੋ ਫੈਨ ਮਿਲ ਗਏ ਦੋਸਤੋ। ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਮੈਨੂੰ ਇਸ ਤਰ੍ਹਾਂ ਮਿਲਦੇ ਹੋ। ਉੱਥੇ ਭਾਜੀ ਨਾਲ ਫੋਟੋਆਂ ਕਰਾਉਂਦੇ ਸੀ, ਦੀਦੀ ਕਹਿੰਦੇ ਤੁਸੀਂ ਵੀ ਕਰਾ ਲਓ ਜੀ। ਮੈਂ ਕਿਹਾ ਕੋਈ ਨਾ, ਇਹ ਮੇਰੀ ਰੀਲਸ ਦੀ ਤਾਰੀਫ ਕਰ ਰਹੇ ਸੀ ਤੇ ਮੈਂ ਹੱਸੀ ਜਾ ਰਹੀ ਸੀ ਆਪਣੀਆਂ ਰੀਲਾਂ ਦੀ ਤਾਰੀਫ ਸੁਣ ਸੁਣ ਕੇ। ਸੋ ਬਹੁਤ ਮਜ਼ਾ ਆਇਆ ਭਾਜੀ ਦਾ ਸ਼ੋਅ ਵੇਖ ਕੇ। ਅਗਲੇ ਦਿਨ ਅਸੀਂ ਸ਼ੂਟ ਕੀਤਾ ਜੀ ਨੌਂਹ ਸੱਸ ਲੈ ਦੱਸ ਦਾ ਦੂਸਰਾ ਐਪੀਸੋਡ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੇਖਿਆ ਹੋਊਗਾ ਇਹ। ਤੇ ਅੱਜ ਫਿਰ ਮੌਸਮ ਹੋ ਗਿਆ ਹੈ ਜੀ ਬਹੁਤ ਜ਼ਿਆਦਾ ਸੋਹਣਾ ਐ, ਰੱਬ ਨੇ ਮਿਹਰ ਵਰਤਾ ਦਿੱਤੀ। ਤੇ ਮੈਂ ਐਜ਼ ਆਲਵੇਜ਼ ਬਾਲਕੋਨੀ 'ਚ ਬਹਿ ਕੇ ਮੌਸਮ ਇੰਜੋਏ ਕਰ ਰਹੀ ਹਾਂ ਜੀ। ਬੱਚੇ ਸਾਰੇ ਅੰਦਰ ਆਰਾਮ ਨਾਲ ਸੁੱਤੇ, ਕਿਸੇ ਨੂੰ ਕੁਛ ਨਹੀਂ ਪਤਾ ਵੀ ਮੀਂਹ ਪੈਣ ਡਿਆ, ਸਾਰੇ ਏਸੀ ਲਾ ਕੇ ਸੁੱਤੇ ਨੇ ਅੰਦਰ। ਨੈਕਸਟ ਡੇ ਮੈਂ ਪੀ ਰਹੀ ਜੀ ਇਹ ਮਾਰਨਿੰਗ ਡਰਿੰਕ ਮੇਰੀ ਜੀਰਾ ਵਾਟਰ, ਤੇ ਇਹਦੇ 'ਚ ਜਵੈਣ ਵੀ ਮਿਕਸ ਕੀਤੀ ਹੁੰਦੀ, ਨਾਲ ਮੈਂ ਥੋੜ੍ਹੀ ਜਿਹੀ ਪਾਈ ਹੁੰਦੀ ਹੈ ਜੀ ਸਿਨੇਮਨ ਸਟਿੱਕ, ਤੇ ਉਹ ਮੈਂ ਪੀਂਦੀ ਹਾਂ, ਮਤਲਬ ਦਾਲਚੀਨੀ ਪਾਈ ਹੁੰਦੀ ਹੈ। ਸਵੇਰੇ ਉੱਠਦਿਆਂ ਸਭ ਤੋਂ ਪਹਿਲਾਂ ਮੈਂ ਇਹ ਪੀਂਦੀ ਹਾਂ। ਤੇ ਬਾਜ਼ਾਰ ਚੱਲੇ ਆਂ ਤੇ ਗੁਰਦੁਆਰੇ ਮੱਥਾ ਟੇਕਣ ਚੱਲੇ ਆਂ ਰੋਜ਼ ਦੀ ਤਰ੍ਹਾਂ। ਤੇ ਰੋਜ਼ ਦੀ ਤਰ੍ਹਾਂ ਸ਼ਾਮ ਨੂੰ ਵਲੌਗਿੰਗ ਸ਼ੁਰੂ ਕੀਤੀ ਹੈ ਤੇ ਰੋਜ਼ ਦੀ ਤਰ੍ਹਾਂ ਪਤਾ ਨਹੀਂ ਕੰਟੀਨਿਊ ਕਰ ਪਾਉਣੀ ਹੈ ਕਿ ਨਹੀਂ। ਫਿਰ ਅਸੀਂ ਲਵਾਉਣ ਗਏ ਮਹਿੰਦੀ, ਸਾਉਣ ਦਾ ਮਹੀਨਾ ਸੀ ਤੇ ਕਵਲ ਕਹਿੰਦੇ ਆਜੋ ਤੁਹਾਨੂੰ ਮਹਿੰਦੀ ਲਵਾ ਦਿਆਂ। ਸੋ ਮੈਨੂੰ ਮਹਿੰਦੀ ਲਾਉਣਾ ਬੜਾ ਪਸੰਦ ਆ ਤੇ ਕਵਲ ਮੈਨੂੰ ਸਾਉਣ ਦੇ ਮਹੀਨੇ ਦੀ ਖੁਸ਼ੀ 'ਚ ਮਹਿੰਦੀ ਲਵਾ ਕੇ ਦੇ ਰਹੇ ਨੇ। Thank you. ਸੱਤ ਫੇਜ਼ ਦੀ ਮਾਰਕੀਟ ਤੋਂ ਮੈਂ ਲਵਾਈ ਸੀ ਜੀ ਮਹਿੰਦੀ, ਤੇ ਉੱਥੇ ਮਹਿੰਦੀ ਲਵਾਉਂਦਿਆਂ ਲਵਾਉਂਦਿਆਂ ਮੈਨੂੰ ਖੁਰਾਫਾਤੀ ਆਈਡੀਆ ਆਇਆ ਕਿ ਕਵਲ ਚਲੋ ਵੀਡੀਓ ਬਣਾ ਲਈਏ। ਵੀਡੀਓ ਬਹੁਤ ਸੋਹਣੀ ਬਣੀ, ਇੰਸਟਾਗ੍ਰਾਮ ਦੇ ਉੱਤੇ ਵੀ ਗਈ, YouTube ਤੇ ਵੀ ਗਈ, ਵੇਖ ਲਿਓ। ਤੇ ਭਾਜੀ ਨਾਲ ਮੈਂ ਗੱਲਾਂ ਕਰਦੀ ਪਈ ਹਾਂ ਤੇ ਦੱਸਦੇ ਸੀ ਕਾਫੀ ਸਾਲਾਂ ਤੋਂ ਕਹਿੰਦੇ ਮੈਂ ਇੱਥੇ ਰਹਿਣਾ ਵਾਂ ਤੇ ਮੇਰਾ ਚੰਡੀਗੜ੍ਹ 'ਚ ਆਪਣਾ ਘਰ ਹੈ ਜਿਹੜਾ ਮੈਂ ਮਹਿੰਦੀ ਲਾ ਲਾ ਕੇ ਬਣਾਇਆ। ਸੋ ਮਿਹਨਤਾਂ ਕਰ ਕਰਕੇ ਲੋਕੀ ਤਰੱਕੀਆਂ ਕਰਦੇ ਨੇ ਤੇ ਮਹਿੰਦੀ ਵੀ ਭਾਜੀ ਨੇ ਬਹੁਤ ਸੋਹਣੀ ਲਗਾ ਕੇ ਦਿੱਤੀ ਸੀ, ਤੁਸੀਂ ਵੇਖ ਹੀ ਰਹੇ ਹੋ। ਅੱਛਾ ਡਿਜ਼ਾਈਨ ਪਾਇਆ ਸੀ ਉਹਨਾਂ ਨੇ, ਸੋਹਣੀ ਮਹਿੰਦੀ ਲਾਈ ਸੀਗੀ। ਤੇ ਕਾਫੀ ਦੇਰ ਬਾਅਦ ਮੈਂ ਮਹਿੰਦੀ ਲਵਾ ਰਹੀ ਹਾਂ। ਵੈਸੇ ਮੈਨੂੰ ਮਹਿੰਦੀ ਲਾਉਣਾ ਬਹੁਤ ਜ਼ਿਆਦਾ ਪਸੰਦ ਆ, ਪਰ ਕਾਫੀ ਚਿਰ ਹੋ ਗਿਆ ਮੈਂ ਲਵਾ ਨਹੀਂ ਪਾਈ।
ਖੁਸ਼ ਆ?
ਮਾਰਨਿੰਗ ਦੋਸਤੋ, ਕਿਵੇਂ ਹੋ? ਤੇ ਇਹ ਵਾਲਾ ਵਲੌਗ ਜਿਹੜਾ ਇੱਕ ਪੂਰਾ ਵਲੌਗ ਨਹੀਂ ਆ, ਇਹ ਰੋਜ਼ ਦੇ ਕੁਛ ਥੋੜਾ ਥੋੜਾ ਕਰਕੇ ਇਕੱਠਾ ਕੀਤਾ ਵਲੌਗ ਆ, ਕਿਉਂਕਿ ਮੈਂ ਵਲੌਗ ਸ਼ੁਰੂ ਕਰ ਲੈਂਦੀ ਰਹੀ ਹਾਂ ਪਰ ਮੈਂ ਕੰਟੀਨਿਊ ਨਹੀਂ ਕਰਦੀ ਰਹੀ। ਸੋ ਪਿਛਲੇ 4-5 ਦਿਨਾਂ ਦਾ ਵਲੌਗ ਇਕੱਠਾ ਪਾਉਂਗੀ ਅੱਜ ਮੈਂ। ਤੇ ਆ ਮੈਂ ਕੱਲ੍ਹ ਲਵਾਈ ਸੀ ਮਹਿੰਦੀ, ਜਿਹਦਾ ਰੰਗ ਸੋਹਣਾ ਚੜ੍ਹ ਗਿਆ ਆ, ਤੁਸੀਂ ਵੇਖਿਆ ਹੋਣਾ ਵਾ। ਤੇ ਆ ਨਾਲ ਮਹਿੰਦੀ 'ਚ ਇੱਕ ਡਿਜ਼ਾਈਨ ਘੱਟ ਸੀਗਾ ਤੇ ਉਹ ਆਪਾਂ ਘਰ ਆ ਕੇ ਪਾ ਲਿਆ। ਮੈਂ ਰਾਤੀ ਨਾ ਹੌਰਲਿਕਸ ਸੀਗਾ ਬਾਕਸ 'ਚ ਤੇ ਉਹ ਨਾ ਜੰਮ ਗਿਆ ਸੀਗਾ ਤੇ ਮੈਨੂੰ ਨਾ ਵੀ ਹੋਇਆ ਵੀ ਮੈਂ ਦੁੱਧ 'ਚ ਹੌਰਲਿਕਸ ਪਾ ਕੇ ਪੀਣਾ, ਤੇ ਮੈਂ ਨਾ ਉਹਨੂੰ ਐਂ ਕਰਕੇ ਕਰਦਾਂ ਮਾਰ ਮਾਰ ਕੇ ਨਾ ਸੱਜੇ ਹੱਥ ਨਾਲ ਤੇ ਕੱਢਦੀ ਪਈ ਸੀ। ਤੇ ਉਹ ਜਦੋਂ ਮੈਂ ਕਰਦ ਮਾਰੀ ਤੇ ਉਹ ਕਰਦ ਉਧਰੋਂ ਪਾਰ ਹੋ ਕੇ ਤੇ ਮੇਰੇ ਸਿੱਧਾ ਹੱਥ ਦੇ, ਮਤਲਬ ਆਸ ਅੰਗੂਠੇ ਦੇ ਵਿੱਚ ਵੜ ਗਈ। ਕਾਫੀ ਵੱਡਾ ਕੱਟ ਪਿਆ, ਕਾਫੀ ਸਾਰਾ ਖੂਨ ਜਿਹੜਾ ਵਗਿਆ। ਤੇ ਕਵਲ ਤੇ ਤਿਆਰ ਹੋ ਗਏ ਵੀ ਹੁਣੇ ਹਸਪੀਟਲ ਚੱਲਦੇ ਆ, ਤੇ ਪਰ ਮੈਨੂੰ ਬਾਅਦ 'ਚ ਜਦੋਂ ਖੂਨ ਥੋੜਾ ਰੁਕਦਾ ਦਿਖਿਆ ਤੇ ਮੈਂ ਕਿਹਾ ਨਹੀਂ ਯਾਰ, ਹੁਣੇ ਗਏ ਤੇ ਐਵੇਂ ਟਾਂਕੇ ਟੂੰਕੇ ਲਾ ਦੇਣੇ ਆ, ਹੁਣ ਅੱਜ ਜਾਵਾਂਗੇ ਤੇ ਟੈਟਨਸ ਦਾ ਟੀਕਾ ਲਵਾ ਆਵਾਂਗੇ। ਸੋ ਇੱਧਰਲੇ ਹੱਥ ਨਾਲ ਵਲੌਗਿੰਗ ਕਰਕੇ ਵੇਖਨੀ, ਹੱਥ ਪੀੜ ਕਰਨ ਡਿਆ। ਆ ਜਿਹੜੀ ਜੇ ਮਹਿੰਦੀ, ਮੈਂ ਕਿਹਾ ਵਿਖਾ ਦਵਾਂ। ਸੋਹਣੀ ਮਹਿੰਦੀ ਦਾ ਰੰਗ ਸੋਹਣਾ ਚੜ੍ਹ ਗਿਆ ਹੈ। ਰੰਗ ਮੇਰੇ ਸੋਹਣਾ ਚੜ੍ਹ ਜਾਂਦਾ ਹੁੰਦਾ, ਇਹ ਹੋਰ ਕਾਲਾ ਹੋ ਜਾਣਾ ਹੋਰ ਥੋੜ੍ਹੀ ਦੇਰ ਤੱਕ। ਸੋ ਉੱਠੀਏ, ਅੱਜ ਬਣਾਉਣੀ ਆ ਚਣਿਆਂ ਦੀ ਸਬਜ਼ੀ ਤੇ ਉਧਰਲੇ ਬੰਨੇ ਹੋਣ ਲੱਗੀ ਆ। ਵੀਡੀਓ ਮੈਂ ਐਡਿਟ ਕਰ ਲਈ ਆ ਕਾਫੀ ਦਿਨ ਤੋਂ ਵਲੌਗਿੰਗ, ਪਰ ਪ੍ਰੋਪਰ ਵਲੌਗਿੰਗ ਨਹੀਂ ਕਰ ਪਾਈ। ਸੋ ਅੱਜ ਤੁਹਾਨੂੰ ਮੈਂ ਉਹ ਇਕੱਠਾ 3-4 ਦਿਨਾਂ ਦਾ ਵਲੌਗ ਪਾ ਕੇ ਦਊਂਗੀ ਤੇ ਹੁਣ ਮੈਂ ਕੰਟੀਨਿਊ ਵਲੌਗਿੰਗ ਕਰੂੰਗੀ। Thank you. ਸ਼ਾਮ ਨੂੰ ਅਸੀਂ ਗਏ ਬਾਜ਼ਾਰ। ਆ ਵੇਖੋ, ਨਿਆਮਤ ਦੀ ਸੈਂਡਲ ਦੇਖ ਰਹੇ ਹਾਂ ਅਸੀਂ।
वो एक ही पीस रहेगा वो फिटिंग का।
ਆਹ ਪਰਫੈਕਟ ਹੈ। ਉਹ ਉਹਦੀ ਪਾਈ ਵੈਸੇ ਉਹਨੇ ਵਾਈਟ। ਆਪਣੇ ਲਈ ਵੇਖ ਲੈ ਕੁਛ।
ਵੇਖੋ, ਵੇਖਣ ਦੇ ਥੋੜ੍ਹੀ ਪੈਸੇ।
ਖਰੀਦਣ ਦੀ ਗੱਲ ਕਰਨੀ ਮੈਂ।
ਹੁਣੇ ਵੇਖਣ ਦੀ ਗੱਲ ਹੋਈ।
ਦੁਕਾਨ ਤੋਂ ਬਾਹਰ ਆਏ ਤੇ ਬਾਹਰ ਲੱਗੀਆਂ ਸੀ ਇਹ ਪਿਆਰੀਆਂ ਜਿਹੀਆਂ ਚੂੜੀਆਂ ਤੇ ਮੰਮੀ ਕਹਿੰਦੇ ਵੀ ਸਾਉਣ ਦਾ ਮਹੀਨਾ ਤੇ ਹਰੀਆਂ ਲਾਲ ਚੂੜੀਆਂ ਚੜ੍ਹਾ ਲਓ, ਤੇ ਫਿਰ ਆਪਾਂ ਹਰੀਆਂ ਲਾਲ ਚੂੜੀਆਂ ਖਰੀਦੀਆਂ। ਗੁੱਡ ਮਾਰਨਿੰਗ ਦੋਸਤੋ, ਤੇ ਆਪਾਂ ਜੋੜ ਰਹੇ ਹਾਂ ਕੱਪੜੇ। ਹਾਏ ਹਾਏ, ਹਿਚਕੀ ਲੱਗੀ। ਆਪਾਂ ਜੋੜ ਰਹੇ ਹਾਂ ਕੱਪੜੇ, ਜਿਹੜਾ ਕਿ ਸਭ ਤੋਂ ਔਖਾ ਕੰਮ ਲੱਗਦਾ ਆ। ਤੇ ਉਧਰ ਛੋਟਾ ਜਿਹਾ ਕੰਮ ਕਰ ਰਹੇ ਨੇ, ਕਰੇਲੇ ਭਰ, ਛੋਟੇ ਛੋਟੇ ਕਰੇਲੇ ਜਿਹੜੇ ਨੇ ਉਹ ਭਰ ਰਹੇ ਨੇ। ਅੱਜ ਆਪਾਂ ਧਰਾਂਗੇ ਕਰੇਲੇ। ਦਾਲ ਮੰਮੀ ਜੀ ਸਾਡੇ ਬਣਾ ਚੁੱਕੇ ਨੇ। ਤੇ ਇੱਧਰ ਹੈ ਸਾਡੀ ਸਟਾਰ। ਹੈਲੋ ਕਰੋ ਪੀ, ਸਤਿ ਸ਼੍ਰੀ ਅਕਾਲ ਕਰ ਦਿਓ। ਤੇ ਇਹਨੂੰ ਅੱਜ ਲੱਗੂਗਾ ਟੀਕਾ ਤੇ ਅੱਜ ਹੋਊਗੀ ਰੋਈ ਰੋਈ। ਅੱਜ ਨੰਗੂ ਨਾਮ ਦਾ, ਆਏ ਹਾਏ, ਅੱਜ ਨੰਗੂ ਨਾਮ ਦਾ ਦਿਨ ਔਖਾ ਹਨਾ ਨਿਆਮਤ? ਤੇ ਉਹ ਸਾਡੇ ਜਿਮ ਵਾਲੇ ਬੰਦੇ ਆ ਗਏ ਨੇ।
ਉਹ ਨਾ 1000 ਰੁਪਇਆ ਕਢਾਈ ਆਈਂ ਮੇਰਾ ਜਿਹੜਾ ਦੇਣਾ ਤੂੰ।
ਕਿਹੜਾ 1000 ਰੁਪਇਆ ਦੇਣਾ ਮੈਂ?
ਦੇਣਾ ਨਹੀਂ ਗਾ ਉਦੋਂ ਦਾ?
ਮੈਂ ਨਹੀਂ ਕੋਈ ਦੇਣਾ 1000 ਰੁਪਇਆ।
ਦੇਣਾ ਵਾ।
ਐਵੇਂ ਕੈਮਰਾ ਵੇਖ ਕੇ ਐਵੇਂ ਪੈਸੇ ਮੰਗੀ ਜਾਣ ਡੇ ਤੇ।
ਐਡਾ ਉਧਾਰ ਗੰਦਾ ਨਹੀਂ ਰੱਖਣਾ ਚਾਹੀਦਾ।
ਕੈਮਰਾ ਵੇਖ ਕੇ ਲੋਕੀ ਊਂ ਹੀ ਝੂਠ ਮਾਰੀ ਜਾਂਦੇ। ਦੱਸੋ ਕਿੰਨਾ ਝੂਠ ਪਸਰ ਗਿਆ ਦੁਨੀਆ ਤੇ। ਆਹ ਵੇਖੋ, ਮੇਰੀ ਮਹਿੰਦੀ ਦਾ ਰੰਗ ਹੋਰ ਕਾਲਾ ਹੋ ਗਿਆ।
ਇਹਨੂੰ ਕਮੈਂਟ ਕਰਕੇ ਕਹੋ ਵੀ ਮੇਰਾ 1000 ਰੁਪਇਆ ਦੇ ਦੇ, ਦਿਨ ਨਹੀਂ ਰਹੀ।
ਤੁਸੀਂ ਜਿਹੜਾ ਮੈਨੂੰ 10,000 ਦੇਣਾ, ਤੁਸੀਂ ਉਹ ਚੋਂ ਮੇਰਾ 1000 ਰੁਪਇਆ ਕੱਟ ਲਿਓ। ਨਿਆਮਤ ਨੂੰ ਟੀਕਾ ਤੇ ਨਿਆਮਤ ਨੇ ਕਿੱਦਾਂ ਰੋਈ ਰੋਈ ਕਰਨੀ ਆ? ਇਹ ਰੋਈ ਰੋਈ ਕਿੱਦਾਂ ਕਰਨੀ ਨਿਆਮਤ ਨੇ? ਹਾਂ, ਤੇ ਫਿਰ ਨਿਆਮਤ ਨੇ ਹੱਸਣਾ ਕਿੱਦਾਂ ਆ? ਹੱਸ ਪਈ ਸੀ। ਟੀਕਾ ਲਵਾ ਲਿਆਏ ਸੀਗੇ, ਫਿਰ ਮੈਨੂੰ ਆ ਕੇ ਟਕੋਰ ਕੀਤੀ, ਦਵਾਈ ਦਿੱਤੀ ਤੇ ਹੁਣ ਤੇ ਵਿਚਾਰੀ ਸੁੱਤੀ ਆ। ਹੁਣ ਮੈਂ ਇਮਰੋਜ਼ ਨੂੰ ਲੈਣ ਵਾਸਤੇ ਚੱਲੀ ਆਂ। ਤਾਂ this is outfit of the day. ਤੇ ਫਿਲਹਾਲ ਕੀ ਉਹਨੂੰ ਕਹਿੰਦੇ ਆਪਣਾ, ਰਾਤੀ ਮੈਂ ਨਾ, ਤੁਸੀਂ ਵੇਖਿਆ ਹੋਣਾ ਵਲੌਗ 'ਚ ਪਿੱਛੇ, ਮੈਂ ਜੁੱਤੀਆਂ ਵਾਲੀ ਦੁਕਾਨ ਤੇ ਗਈ ਸੀ ਤੇ ਕੱਲ੍ਹ ਨਿਊ ਜੁੱਤੀ ਲੈ ਕੇ ਆਈ ਸੀ, ਉਹ ਮੈਂ ਤੁਹਾਨੂੰ ਵਿਖਾਊਂਗੀ, ਪਰ ਆ ਕੇ। ਹੁਣ ਮੁੰਡੇ ਨੂੰ ਲੈ ਆਵਾਂ, ਲੇਟ ਹੋ ਗਈ। ਇਮਰੋਜ਼ ਆ ਗਿਆ ਹੈ ਜੀ ਤੇ ਇਮਰੋਜ਼ ਨੂੰ ਮਿਲਿਆ ਹੈ ਅੱਜ। ਕੀ ਮਿਲਿਆ ਇਮਰੋਜ਼?
ਸਟਾਰ।
ਸਟਾਰ ਮਿਲਿਆ ਹੈ ਅੱਜ। ਇਮਰੋਜ਼ ਦਾ ਮੈਥ ਦਾ ਐਗਜ਼ਾਮ ਸੀ ਓਰਲ ਦਾ ਤੇ ਇਮਰੋਜ਼ ਸਾਡਾ ਬਹੁਤ ਖੁਸ਼ ਹੈ। ਕੀ ਹੋਏਗਾ ਅੱਜ ਫਿਰ?
ਅੱਜ ਪਾਰਟੀ।
ਪਾਰਟੀ ਹੋਏਗੀ। ਨਿਆਮਤ, ਆ ਵੇਖੋ, ਆ ਮੇਰੀ ਬਿੰਦੀ ਚੋਰੀ ਹੋ ਗਈ ਹੈ। ਮੇਰੀ ਬਿੰਦੀ ਚੋਰੀ ਕਰਕੇ ਤੇ ਇਸ ਕੁੜੀ ਨੇ ਆਪਣੇ ਮੱਥੇ ਤੇ ਲਾ ਲਈ। ਬਿੰਦੀ ਕਿੱਥੇ ਮੇਰੀ?
ਆਹ ਕੀ ਹੈ?
Star boy.
Star boy, ਮੂੰਹ ਤੇ ਸਾਫ਼ ਕਰ ਲੈ ਮੇਰੇ ਸਟਾਰ ਬੋਏ। ਸਟਾਰ ਬੋਏ ਨੇ ਮੇਰੀ ਚਾਹ ਚੋਰੀ ਕਰ ਲਈ ਸਾਰੀ। ਚਾਹ ਚੋਰੀ ਕਰਕੇ ਪੀ ਗਿਆ ਮੇਰੀ। ਚੱਲ ਧਿਆਨ ਨਾਲ ਰੋੜ੍ਹ ਨਾ ਦੇਈਂ ਭੈਣ ਤੇ। ਆਏ ਉਹ ਕੱਲ੍ਹ ਚੱਪਲ ਜਿਹੜੀ ਮੈਂ ਲੈ ਕੇ ਆਈ ਸੀਗੀ, ਮੈਂ ਤੁਹਾਨੂੰ ਕਿਹਾ ਸੀ ਮੈਂ ਵਿਖਾਉਂਗੀ, ਆਈ ਸੀ। ਆਏ ਪਲਾਜ਼ੋ ਨਾਲ ਹੋਰ ਵਧੀਆ ਲੱਗੂਗੀ। ਮੇਰੇ ਨਿਆਣਿਆਂ ਦੇ ਕੰਮ ਵੇਖੋ, ਉਹ ਗੱਦਾ ਖੜ੍ਹਾ ਕਰਕੇ ਤੇ ਉਹਦੇ ਤੇ ਚਾਦਰ ਵਿਛਾ ਕੇ ਤੇ ਉਹਨੂੰ ਸੀਕਰੇਟ ਰੂਮ ਬਣਾ ਕੇ ਬੈਠਾ।
अंदर आके देखो।
ਹੈਲੋ।
गुड मॉर्निंग। ऊपर तो देखो क्या तस्वीर है।
ਨਾ ਭਾਵੇਂ ਦੋਵੇਂ ਜਣੇ ਲੜਦੇ ਰਹਿਣ ਤੇ ਜਦੋਂ ਸ਼ੈਤਾਨੀਆਂ ਦਾ ਵੇਲਾ ਆਉਂਦਾ ਨਾ, ਫਿਰ ਦੋਵੇਂ ਇਕੱਠੇ ਹੋ ਜਾਂਦੇ ਆ। ਇਹਨਾਂ ਦੀਆਂ ਸ਼ੈਤਾਨੀਆਂ ਵੇਖ ਕੇ ਆਪਣਾ ਟਾਈਮ ਯਾਦ ਆਉਂਦਾ ਵੀ ਅਸੀਂ ਵੀ ਇਹੋ ਕੁਝ ਕਰਦੇ ਰਹੇ ਆ। ਇਹੋ ਜਿਹੀਆਂ ਸ਼ੈਤਾਨੀਆਂ ਬਥੇਰੀਆਂ ਕਰ ਛੱਡੀਆਂ। ਸੀਕਰੇਟ ਰੂਮ ਬਣਾ ਕੇ ਤੇ ਉਹਦੇ ਅੰਦਰ ਵੜ ਕੇ ਕਿੰਨਾ ਕਿੰਨਾ ਚਿਰ ਬੈਠੇ ਰਹਿੰਦੀ ਹੁੰਦੀ ਆ। ਮੈਂ ਇਕੱਲੀ ਖੇਡਦੀ ਰਹਿੰਦੀ ਹੁੰਦੀ ਆ ਤੇ ਤੁਸੀਂ ਵੀ ਕਰਦੇ ਰਹੇ ਹੋਣੇ ਇਹੋ ਜਿਹੀਆਂ ਸ਼ੈਤਾਨੀਆਂ, ਹਨਾ? ਸਵਾਲ ਸਾਰੇ ਜਣੇ ਮੇਰੇ ਕੋਲ ਬਾਰ-ਬਾਰ ਪੁੱਛ ਰਹੇ ਸੀ ਕਿ ਇੰਨੇ ਦਿਨ ਹੋ ਗਏ ਵਲੌਗਿੰਗ ਕਿਉਂ ਨਹੀਂ ਕੀਤੀ, ਕਿਉਂ ਨਹੀਂ ਕੀਤੀ, ਕਿਉਂ ਨਹੀਂ ਕੀਤੀ। ਤੇ ਮੈਂ ਦੱਸ ਦੇਵਾਂ ਕਿ ਮੈਂ ਬਿਜ਼ੀ ਸੀ ਆਪਣੇ ਨਵੇਂ ਸ਼ੋਅ ਦੇ ਸ਼ੂਟ ਵਿੱਚ, ਇਸ ਕਰਕੇ ਵਲੌਗਿੰਗ ਨਹੀਂ ਕੀਤੀ। ਬਹੁਤ ਸਾਰੇ ਸਰਪ੍ਰਾਈਜ਼ ਆ ਰਹੇ ਨੇ ਤੁਹਾਡੀਆਂ ਦੁਆਵਾਂ ਨਾਲ। ਆਪਣਾ ਨਵਾਂ ਸ਼ੋਅ ਆ ਰਿਹਾ ਹੈ ਤੇ ਕੱਲ੍ਹ ਉਹਦਾ ਐਪੀਸੋਡ 1 ਆਏਗਾ। ਸ਼ੋਅ ਦਾ ਨਾਮ ਕੀ ਹੈ, ਮੈਂ ਨਹੀਂ ਦੱਸਣਾ, ਸਰਪ੍ਰਾਈਜ਼ ਹੈ ਤੁਹਾਡੇ ਸਾਰਿਆਂ ਵਾਸਤੇ। ਕੱਲ੍ਹ ਆਏਗਾ ਜੀ ਉਹਦਾ ਪਹਿਲਾ ਐਪੀਸੋਡ ਤੇ ਭਰ ਭਰ ਕੇ ਪਿਆਰ ਦਿਓ ਦੋਸਤੋ। ਤੁਹਾਡੀ ਨਵਨੀਤ ਬੜਾ ਵੱਡਾ ਸਟੈਪ ਚੁੱਕਣ ਜਾ ਰਹੀ ਹੈ ਤੇ ਪਲੀਜ਼ ਮੇਰਾ ਸਾਥ ਦਿਓ। Thank you so much. ਤੇ ਹੁਣ ਮੈਂ ਰੈਗੂਲਰ ਵਲੌਗਿੰਗ ਕਰੂੰਗੀ ਤੇ ਬਾਏ ਬਾਏ। ਸਬਸਕ੍ਰਾਈਬ ਕਰ ਲਿਓ ਜੇ ਨਹੀਂ ਕੀਤਾ ਤੇ।